ਅੱਜ ਦੀ ਵੀਡੀਓ ਦੇਖ ਮੇਰੇ ਭੰਗੀ ਵੀਰ ਬਹੁਤ ਖੁਸ਼ ਹੋਣਗੇ ਤੇ ਬਾਕੀ ਤੁਸੀਂ ਹੈਰਾਨ ਹੋ ਜਾਣਾ ਕਿ ਆਪਣੇ ਇੰਡੀਆ 'ਚ ਇੱਕ ਐਸਾ ਪਿੰਡ ਵੀ ਹੈਗਾ ਜਿੱਥੇ ਲੋਕ ਭੰਗ ਦੀ ਖੇਤੀ ਕਰਦੇ ਆ ਤੇ ਭੰਗ ਵੇਚਦੇ ਆ। ਆਪਾਂ ਅੱਜ ਜਾ ਰਹੇ ਹਾਂ ਹਿਮਾਚਲ ਦੇ ਪਿੰਡ ਮਲਾਨਾ। ਕਸੌਲ ਤੋਂ ਸਵੇਰ ਦੀ ਚਾਹ ਪੀ ਕੇ ਮੈਂ ਨਿਕਲ ਗਿਆ ਮਲਾਨਾ ਪਿੰਡ ਨੂੰ। ਸਫ਼ਰ ਆਪਣਾ ਅੱਜ ਦਾ 35 ਕਿਲੋਮੀਟਰ ਦਾ ਸੀ, ਪਰ ਇਹ ਰੋਡ ਬਹੁਤ ਖਤਰਨਾਕ ਸੀ। ਕੱਚੇ ਪੱਕੇ ਰੋਡ ਤੇ ਹੁੰਦਾ ਹੋਇਆ ਮੈਂ ਮਲਾਨਾ ਡੈਮ ਤੇ ਪਹੁੰਚ ਗਿਆ। ਇਹ ਜਗ੍ਹਾ ਤੇ ਬਾਈ ਪਿਛਲੀ ਵਾਰ ਬੱਦਲ ਫਟਿਆ, ਜਿਸ ਕਰਕੇ ਪੂਰਾ ਡੈਮ ਹੀ ਖਤਮ ਹੋ ਗਿਆ। ਹੁਣ ਇਹ ਜਗ੍ਹਾ ਤੇ ਮਿੱਤਰੋ ਆਪਾਂ ਬਾਈਕ ਖੜੀ ਕਰਤੀ। ਹੁਣ ਗੱਭਰੂ ਦਾ ਜ਼ੋਰ ਪਰਖਿਆ ਜਾਣਾ, 8 ਕਿਲੋਮੀਟਰ ਦਾ ਪੈਦਲ ਟਰੈਕ ਕਰਕੇ ਪਹਾੜੀ ਚੜ੍ਹਨਾ। ਇਹ ਪਿੰਡ ਦੀ ਇੱਕ ਹੋਰ ਖਾਸ ਗੱਲ ਦੱਸਦਾ, ਇੱਥੋਂ ਦਾ ਕੋਈ ਵੀ ਮਸਲਾ ਬਾਈ ਪਿੰਡ ਤੋਂ ਬਾਹਰ ਨਹੀਂ ਜਾਂਦਾ। ਇਹਨਾਂ ਦੇ ਆਪਣੇ ਕੋਰਟ ਕਚਹਿਰੀਆਂ, ਕੁੱਲ ਮਿਲਾ ਕੇ ਇੰਡੀਅਨ ਗਵਰਨਮੈਂਟ ਦਾ ਕੋਈ ਇੱਥੇ ਰੂਲ ਨਹੀਂ ਚੱਲਦਾ। ਉਹ ਜੋ ਜਗ੍ਹਾ ਦੇਖ ਰਹੇ ਹੋ, ਇੱਥੇ ਆਪਣੀ ਬਾਈਕ ਖੜੀ ਆ। ਹਜੇ ਤਾਂ ਬਹੁਤ ਦੂਰ ਜਾਣਾ, ਨਦੀਆਂ ਨਾਲੇ ਲੰਘਦਾ ਟੱਪਦਾ ਹੁਣ ਮੈਨੂੰ ਇਹ ਜਗ੍ਹਾ ਤੇ ਸਵਾਦ ਆ ਰਿਹਾ ਸੀ, ਕਿਉਂਕਿ ਦੂਰ ਦੂਰ ਤੱਕ ਮੈਂ ਇਕੱਲਾ ਹੀ ਸੀ। ਜਦੋਂ ਮੈਂ ਇਹ ਪਿੰਡ 'ਚ ਐਂਟਰ ਹੋਇਆ, ਇਹ ਬੰਦਾ ਮਿਲਿਆ ਮੈਨੂੰ, ਜੋ ਕਿ ਮੈਨੂੰ ਇੱਕੋ ਹੀ ਸਵਾਲ ਪੁੱਛ ਰਿਹਾ ਸੀ, ਬਾਈ ਮਾਲ ਚਾਹੀਦਾ, ਬਾਈ ਮਾਲ ਚਾਹੀਦਾ। ਲਓ ਜੀ ਮਿੱਤਰੋ, ਮਲਾਨਾ ਪਿੰਡ ਪਹੁੰਚ ਚੁੱਕੇ ਆ ਤੇ ਇੱਥੋਂ ਦੇ ਸਾਰੇ ਰਸਤਿਆਂ ਤੇ ਬਾਈ ਬਰਫ਼ ਪਈ ਹੋਈ ਸੀ। ਹੁਣ ਵਾਰੀ ਸੀ ਪਿੰਡ 'ਚ ਗੇੜਾ ਦੇਣ ਦੀ। ਇਹ ਪਿੰਡ 'ਚ ਸਾਰੇ ਪੁਰਾਣੇ ਘਰ ਬਣੇ ਹੋਏ ਆ ਤੇ ਜੇ ਆਪਾਂ ਇਹਨਾਂ ਦੇ ਮੰਦਿਰ ਜਾਂ ਕਿਸੇ ਘਰ ਨੂੰ ਹੱਥ ਵੀ ਲਾ ਲਿਆ ਤਾਂ ਮਿੱਤਰੋ ਆਪਾਂ ਨੂੰ 20-25 ਹਜ਼ਾਰ ਦਾ ਘੱਟੋ ਘੱਟ ਵੀ ਇਹ ਜੁਰਮਾਨਾ ਕਰਦੇ ਆ, ਜੋ ਕਿ ਦੇ ਕੇ ਹੀ ਜਾਣਾ ਪੈਂਦਾ। ਇਹ ਪਿੰਡ ਬਾਰੇ ਇੱਕ ਹੋਰ ਗੱਲ ਦੱਸਦਾ ਬਾਈ, ਆ ਜੋ ਤੁਸੀਂ ਦੁਕਾਨ ਦੇਖ ਰਹੇ ਹੋ ਨਾ, ਇਹ ਤੋਂ ਤੁਸੀਂ ਜੋ ਵੀ ਸਮਾਨ ਲਓਗੇ ਨਾ, ਇਹਨੇ ਨੀਚੇ ਰੱਖ ਦੇਣਾ ਜ਼ਮੀਨ ਤੇ, ਤੇ ਤੁਸੀਂ ਆਪਣੇ ਪੈਸੇ ਵੀ ਜ਼ਮੀਨ ਤੇ ਰੱਖਣੇ ਆ ਤੇ ਅਗਲੇ ਨੇ ਚੱਕ ਲੈਣੇ ਆ। ਜਵਾਕ ਬਾਈ ਇੱਥੋਂ ਦੇ ਬਹੁਤ ਇਲਤੀ ਆ। ਆਹ ਦੇਖੋ ਬਾਈ, ਖਤਰਨਾਕ ਖੇਡਾਂ ਹੀ ਖੇਡਦੇ ਆ ਇਹ। ਬਾਈ ਜਿਹਨੇ ਵੀ ਇਹ ਜਗ੍ਹਾ ਤੇ ਜਾਣਾ, ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ, ਇਹ ਜਗ੍ਹਾ ਬਹੁਤ ਮਹਿੰਗੀ ਆ। ਇਹ ਗੱਲ ਦਾ ਇੱਥੋਂ ਹਿਸਾਬ ਲਾ ਲਓ ਵੀ ਪਾਣੀ ਦੀ ਇੱਕ ਬੋਤਲ ਇੱਥੇ 100 ਰੁਪਏ ਦੀ ਆ। ਚਲੋ ਮਿੱਤਰੋ, ਹੁਣ ਆਪਾਂ ਚੱਲਦੇ ਆਂ ਵਾਪਸ ਤੇ ਤੁਸੀਂ ਵੀਡੀਓ ਦੇ ਹੋਰ ਮਜ਼ੇ ਲੈਣ ਲਈ ਆਪਣੇ YouTube channel ਤੇ ਪੂਰੀ ਵੀਡੀਓ ਦੇਖ ਸਕਦੇ ਹੋ ਤੇ ਮੈਨੂੰ ਫੋਲੋ ਕਰ ਲਿਓ ਮਿੱਤਰੋ, ਘੈਂਟ ਘੈਂਟ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ।